ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁੰਦਰ ਉਪਰਾਲਾ ਜੋ ਪਿੰਡ ਜੱਲੋਵਾਲ ਮਾਧੋਪੁਰ ਸਮੁੱਚੀਆਂ ਸੰਗਤਾਂ ਨੇ, ਪ੍ਰਬੰਧਕ ਵੀਰਾਂ ਨੇ, ਜ਼ਿਲ੍ਹਾ ਕਪੂਰਥਲੇ ਦੇ ਵਿੱਚ ਇਹ ਨਗਰ ਨੇ, ਲਾਗੇ ਕਾਲਾ ਸੰਘਿਆਂ, ਬੱਚਿਆਂ ਨੂੰ ਸਿੱਖ ਵਿਰਸੇ ਦੇ ਨਾਲ ਜੋੜਨ ਵਾਸਤੇ 350 ਸਾਲਾ ਜੋ ਸ਼ਹੀਦੀ ਦਿਹਾੜਾ ਇਹਨਾਂ ਦਿਨਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਉਹਨਾਂ ਦੇ ਤਿੰਨ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੀਆਂ ਮਨੁੱਖੀ ਅਧਿਕਾਰਾਂ ਦੀ ਖਾਤਰ ਤਿਲਕ ਜੰਜੂ ਨੂੰ ਬਚਾਉਂਦਿਆਂ ਹੋਇਆਂ ਚਾਂਦਨੀ ਚੌਂਕ ਦਿੱਲੀ ਦੀ ਧਰਤੀ ਤੇ ਇਹ ਸ਼ਹਾਦਤਾਂ ਹੋਈਆਂ। ਇਸ ਨੂੰ 350 ਸਾਲਾ ਕਿਉਂ ਆਖਿਆ ਜਾਂਦਾ ਹੈ? ਕਿਉਂਕਿ 350 ਸਾਲ ਪਹਿਲਾਂ 1675 ਦੇ ਵਿੱਚ 10 ਅਤੇ 11 ਨਵੰਬਰ ਨੂੰ ਇਹ ਸ਼ਹਾਦਤਾਂ ਹੁੰਦੀਆਂ ਨੇ, 350 ਸਾਲ ਪਹਿਲਾਂ। ਅੱਜ ਉਸ ਨੂੰ ਸਮਰਪਿਤ ਹੋ ਕੇ ਇਸ ਨਗਰ ਵੱਲੋਂ ਜਿੱਥੇ ਧੁਰ ਕੀ ਬਾਣੀ ਦੇ ਅਖੰਡ ਜਾਪ ਕੀਤੇ ਗਏ, ਭੋਗ ਤੋਂ ਉਪਰੰਤ ਗੁਰਮਤਿ ਸਮਾਗਮ, ਕਥਾ ਕੀਰਤਨ ਗੁਰੂ ਘਰ ਦੇ ਪ੍ਰਚਾਰਕਾਂ ਨੇ, ਕੀਰਤਨੀ ਜਥਿਆਂ ਨੇ ਸੰਗਤਾਂ ਨੂੰ ਸਰਵਣ ਕਰਵਾਇਆ ਹੈ। ਉਸ ਤੋਂ ਬਾਅਦ ਨੌਜਵਾਨ ਅਤੇ ਬੱਚਿਆਂ ਦੇ ਸੁੰਦਰ ਦਸਤਾਰ ਮੁਕਾਬਲੇ ਅਤੇ ਦਮਾਲਾ ਸਜਾਉਣ ਦੇ ਮੁਕਾਬਲੇ ਕਰਵਾਏ ਜਾ ਰਹੇ ਆ, ਜਿਸ ਵਿੱਚ ਜੇ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ ਨਿਗਾਹ ਮਾਰ ਕੇ ਦੇਖੀਏ, ਤਕਰੀਬਨ 2001-2 ਤੋਂ ਦਾਸ ਇਹ ਬੱਚਿਆਂ ਦੇ ਮੁਕਾਬਲੇ ਕਰਵਾਉਂਦਾ ਆ ਰਿਹਾ ਹੈ। ਜਿੱਥੇ ਸਮੁੱਚਾ ਕਪੂਰਥਲਾ ਜ਼ਿਲ੍ਹਾ, ਜਲੰਧਰ ਜ਼ਿਲ੍ਹਾ ਜਾਂ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਬੱਚਿਆਂ ਦੇ ਵੱਖ-ਵੱਖ ਸ਼ਖਸੀਅਤ ਉਸਾਰੀ ਸੰਬੰਧੀ ਸੈਮੀਨਾਰ, ਕਾਰਜਸ਼ਾਲਾਵਾਂ ਲਾਈਆਂ ਜਾਂਦੀਆਂ ਨੇ, ਉੱਥੇ ਦਸਤਾਰ ਮੁਕਾਬਲੇ ਜਦੋਂ ਪਹਿਲੀ ਵਾਰ ਦਾਸ ਨੇ ਆਰੰਭ ਕੀਤੇ, ਉਦੋਂ ਇਹ ਉਪਰਾਲਾ ਕਿਤੇ ਦਿਖਾਈ ਨਹੀਂ ਸੀ ਦਿੰਦਾ। ਇਹ ਤੁਸੀਂ ਸਾਰੇ ਜਾਣਦੇ ਹੋ, ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹ 25 ਸਾਲ ਪਹਿਲਾਂ ਦੀ ਦਾਸ ਗੱਲ ਕਰ ਰਿਹਾ ਹੈ।
ਪਰ ਅੱਜ ਜਦੋਂ ਸੰਗਤਾਂ ਆਪ ਮੁਹਾਰੇ ਇਹ ਸਮਾਗਮ ਬੱਚਿਆਂ ਦੇ ਕਰਵਾ ਰਹੀਆਂ ਨੇ, ਬੱਚਿਆਂ ਨੂੰ ਸਿੱਖ ਵਿਰਸੇ ਦੇ ਨਾਲ ਜੋੜਨ ਵਾਸਤੇ ਕਿਤੇ ਕੁਇਜ਼ ਮੁਕਾਬਲੇ ਹੋ ਰਹੇ ਆ। ਅਸੀਂ 2004 ਦੇ ਵਿੱਚ ਇਹ ਕੁਇਜ਼ ਮੁਕਾਬਲੇ ਸ਼ੁਰੂ ਕੀਤੇ ਸੀ ਸ਼ਤਾਬਦੀਆਂ ਨੂੰ ਜਾਂ ਉਦੋਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਹੋ ਕੇ। ਤੇ ਜਦੋਂ ਬੱਚਿਆਂ ਦੇ ਹੁਣ ਕਵੀਸ਼ਰੀ ਮੁਕਾਬਲੇ, ਢਾਡੀ ਮੁਕਾਬਲੇ, ਕੀਰਤਨ ਮੁਕਾਬਲੇ, ਵਾਰਤਾਲਾਪ ਜਾਂ ਦਸਤਾਰ ਤੇ ਦਮਾਲਾ ਸਜਾਉਣ ਦੇ ਮੁਕਾਬਲੇ ਸੰਗਤਾਂ ਕਰਵਾਉਂਦੀਆਂ ਨੇ, ਤੇ ਇੱਦਾਂ ਲੱਗਦਾ ਵੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਿਹੜਾ ਕਾਰਜ ਕਦੀ ਸ਼ੁਰੂ ਹੋਇਆ ਸੀ ਉਹ ਲੋਕਾਂ ਤੱਕ ਸੱਚਮੁੱਚ ਪਹੁੰਚ ਚੁੱਕਿਆ ਹੈ। ਕਿਉਂਕਿ ਜਦੋਂ ਵੀ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ, ਲੋਕ ਜਦੋਂ ਆਪ ਕਰਵਾਉਣ ਲੱਗ ਜਾਣ ਨਾ, ਸਕੂਲਾਂ ਕਾਲਜਾਂ ਦੇ ਵਿੱਚ ਉੱਥੇ ਵੀ ਬੱਚਿਆਂ ਦੇ ਮੁਕਾਬਲੇ ਹੁਣ ਕਰਵਾਏ ਜਾਂਦੇ ਆ। ਇਹ ਮਹਾਰਾਜ ਜੀ ਦੀ ਬਹੁਤ ਵੱਡੀ ਕਿਰਪਾ ਹੈ। ਸੋ ਅੱਜ ਇਹ ਕਹਿ ਸਕਦੇ ਹਾਂ ਕਿ ਜੋ ਇੱਥੋਂ ਦੀ ਸੰਗਤ ਨੇ ਇਹ ਮਹਾਨ ਉਪਰਾਲਾ ਕੀਤਾ ਹੈ, ਬਹੁਤ ਵੱਡਾ ਉਪਰਾਲਾ ਹੈ, ਜਿਸ ਵਿੱਚ ਸੰਗਤਾਂ NRI ਵੀਰ ਵੀ ਸਹਿਯੋਗ ਕਰਦੇ ਆ, ਸੰਗਤਾਂ ਤਨ ਮਨ ਧਨ ਕਰਕੇ ਸੇਵਾਵਾਂ ਕਰਦੀਆਂ ਨੇ। ਤੇ ਸਭ ਤੋਂ ਵੱਡੀ ਸੇਵਾ ਇਹੀ ਹੈ ਵੀ ਆਪਾਂ ਆਪਣੀ ਪਨੀਰੀ ਨੂੰ ਸਾਂਭੀਏ, ਬੱਚਿਆਂ ਨੂੰ ਪਤਾ ਲੱਗੇ ਵੀ ਦਸਤਾਰ ਦੀ, ਦਮਾਲੇ ਦੀ ਕੀ ਅਹਿਮੀਅਤ ਹੈ। ਸਾਬਤ ਸੂਰਤ ਦਸਤਾਰ ਸਿਰਾ, ਪੱਗ ਚੁਣੈ ਕਰ ਬੰਧਈ, ਪੱਗ ਚੁਣ ਕੇ ਬੰਨ੍ਹਣੀ ਤੇ ਕਿਸ ਤਰ੍ਹਾਂ ਦਸਤਾਰ ਸਜਾਉਣੀ ਹੈ, ਇਹ ਗੁਰੂ ਸਾਹਿਬ ਜੀ ਦੇ ਸਮੇਂ ਤੋਂ ਆਰੰਭ ਹੋ ਚੁੱਕਿਆ ਸੀ। ਕਿਉਂਕਿ ਜਦੋਂ ਸਤਿਗੁਰੂ ਜੀ ਪਹਿਲੀ ਵਾਰ ਪੜ੍ਹਨ ਵਾਸਤੇ ਗਏ, ਇਤਿਹਾਸ ਦੱਸਦਾ ਗੁਰੂ ਨਾਨਕ ਸਾਹਿਬ, ਤੇ ਉਹਨਾਂ ਦੇ ਪਿਤਾ ਬਾਬੇ ਕਾਲੂ ਨੇ ਉਹਨਾਂ ਦੇ ਸਿਰ ਤੇ ਸੋਹਣੀ ਦਸਤਾਰ ਸਜਾਈ ਸੀ। ਇਸੇ ਤਰ੍ਹਾਂ ਦਸਵੇਂ ਪਾਤਸ਼ਾਹ ਮਹਾਰਾਜ ਤੱਕ ਦਸਤਾਰ ਦੀ ਬਹੁਤ ਵੱਡੀ ਮਹਾਨਤਾ ਜਿਹੜੀ ਮੰਨੀ ਗਈ ਹੈ। ਛੇਵੇਂ ਪਾਤਸ਼ਾਹ ਮਹਾਰਾਜ ਦੋਹਰੀ ਦਸਤਾਰ ਸਜਾਉਂਦੇ ਸੀ। ਪੱਗ ਤੇਰੀ ਕੀ ਜਹਾਂਗੀਰ ਦੀ, ਕੌਮ ਦੇ ਢਾਡੀ ਸਿੰਘ ਇਹ ਗਾਇਆ ਕਰਦੇ ਸੀ, ਮਹਾਰਾਜ ਦਸਤਾਰ ਤੇ ਤੁਹਾਡੀ ਹੈ, ਸਮੇਂ ਦੇ ਬਾਦਸ਼ਾਹ ਜਹਾਂਗੀਰ ਦੀ ਜੋ ਤੁਹਾਡੇ ਸਾਹਮਣੇ ਦਸਤਾਰ ਉਹ ਸੋਭਾ ਨਹੀਂ ਪਾਉਂਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਸੋ ਇਸ ਤਰ੍ਹਾਂ ਫਿਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਮਹਾਰਾਜ ਜੀ ਨੇ ਦਸਤਾਰ ਮੁਕਾਬਲੇ ਆਪ ਸ਼ੁਰੂ ਕਰਵਾਏ, ਸੰਗਤਾਂ ਨੂੰ ਇਹ ਪ੍ਰੇਰਨਾ ਕੀਤੀ, ਬੱਚਿਆਂ ਨੂੰ, ਨੌਜਵਾਨਾਂ ਨੂੰ। ਅਨੰਦਪੁਰ ਸਾਹਿਬ ਦੀ ਧਰਤੀ ਤੇ ਗੱਤਕੇ ਦੇ ਜੌਹਰ ਦਿਖਾਏ ਜਾਂਦੇ ਸੀ। ਸਿੱਖ ਮਾਰਸ਼ਲ ਆਰਟ, ਗੱਤਕੇ ਦੀ ਸਿਖਲਾਈ, ਗੁਰਬਾਣੀ ਦਾ ਅਭਿਆਸ ਕਰਾਉਣਾ, ਫਿਰ ਉਹਨਾਂ ਨੂੰ ਸੁੰਦਰ ਦਮਾਲੇ ਸਜਾਉਣ ਵਾਸਤੇ ਪ੍ਰੇਰਨਾ ਕਰਨੀ। ਅੱਜ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਓਗੇ ਤੇ ਸਾਨੂੰ ਇਹ ਸਾਰਾ ਵਿਰਸਾ ਉੱਥੋਂ ਲੱਭ ਜਾਂਦਾ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਬੱਚੇ ਆਪਣੇ ਵਿਰਸੇ ਦੇ ਨਾਲ ਜੁੜ ਰਹੇ ਆ ਤੇ ਜਿਹੜੇ।